ਹਾਂਜੀ, ਅੱਜ ਬਹੁਤ ਪਿਆਰੇ ਕੁੜਤੇ ਪਜਾਮੇ ਲੈ ਕੇ ਆਏ ਜੀ ਗਰਮੀ ਵਾਲੇ। ਦੇਖੋ ਜੀ, ਪੰਜ ਕਲਰ ਨੇ, ਕਲਰ ਚਾਰਟ ਬਹੁਤ ਸੋਹਣਾ ਗਰਮੀ ਵਾਲਾ ਕਲਰ ਚਾਰਟ ਆਊਗਾ ਜੀ। ਦੇਖੋ, ਨਵੇਂ ਨਵੇਂ ਕਲਰ ਨੇ, ਸਾਰੇ ਗਰਮੀ ਵਾਲੇ ਕਲਰ ਨੇ ਜੀ। ਇਹ ਲਾਈਟ ਚਾਰਟ ਹੈ, ਆਰਾਮਦਾਰੀ ਬਹੁਤ ਹੈ ਕੱਪੜੇ ਦੀ। 5 ਮੀਟਰ ਕੁੜਤਾ ਪਜਾਮਾ ਜੀ 350 ਦਾ, ਪਿਓਰ ਓਰੀਜਨਲ ਲੀਜੀ ਵੀ ਦਾ ਕੁੜਤਾ ਪਜਾਮਾ ਹੈ ਜੀ। ਓਰੀਜਨਲ ਕੁਆਲਿਟੀ, ਡੁਪਲੀਕੇਟ ਨਹੀਂ ਹੋਣਾ, ਓਰੀਜਨਲ ਦੀ ਆਪਣੀ ਗਰੰਟੀ ਹੈ ਜੀ। 5 ਮੀਟਰ ਕੁੜਤਾ ਪਜਾਮਾ 350 ਦਾ ਜੀ। ਬਹੁਤ ਸੋਹਣਾ ਕੱਪੜਾ, ਆਰਾਮਦਾਰੀ ਬਹੁਤ ਹੈ ਕੱਪੜੇ ਦੀ, ਮਤਲਬ ਪਿਓਰ ਲੀਜੀ ਵੀ ਜੀ ਹੈ, ਓਰੀਜਨਲ ਕੁਆਲਿਟੀ। ਜਿਵੇਂ ਇਹਨੂੰ ਆਪਾਂ ਧੋਤਾ ਨਾਲ ਦੀ ਸਾਫ਼ ਹੈ, ਇੰਨਾ ਸੋਹਣਾ ਕੱਪੜਾ ਜੀ। ਇਹਨੂੰ ਕਲਰ ਦੇਖੋ ਜੀ ਤੁਸੀਂ, ਆ ਲਓ ਜੀ, ਕਲਰ ਦੇਖੋ ਜੀ। ਕਲਰ ਹੈਗੇ ਨੇ ਗਰਮੀ ਵਾਲੇ, ਲਾਈਟ ਚਾਰਟ ਦੇ ਕਲਰ ਨੇ। ਕੋਈ ਜ਼ਿਆਦਾ ਪ੍ਰੈਸ ਦੀ ਲੋੜ ਨਹੀਂ ਇਹਦੇ ਤੇ, ਕੋਈ ਪ੍ਰੈਸ ਕਰਨ ਦੀ ਵੈਸੇ ਤਾਂ ਲੋੜ ਹੀ ਨਹੀਂ ਹੈਗੀ, ਪਰ ਚਲੋ ਥੋੜੀ ਬਹੁਤ ਕਰ ਲੈਂਦਾ ਹੈ, ਪਰ ਇਹਦੇ ਵਿੱਚ ਵਲ ਨਹੀਂ ਪੈਂਦੇ। ਬਹੁਤ ਸੋਹਣਾ ਕੱਪੜਾ ਜੀ ਇਹ, ਆਰਾਮਦਾਰੀ ਵਾਲਾ ਕੱਪੜਾ ਰੂਟੀਨ ਦੇ ਵਿੱਚ ਪਾਉਣ ਵਾਲਾ। 5 ਮੀਟਰ ਕੁੜਤਾ ਪਜਾਮਾ 350 ਦਾ ਜੀ। ਇਹਦੀ ONLINE PAYMENT ਤੇ ਆਰਡਰ ਲਿਆ ਜਾਊਗਾ ਜੀ। ਇੱਕ ਕੁੜਤੇ ਪਜਾਮੇ ਦੀ ਸ਼ਿਪਿੰਗ ਹੈਗੀ 50 ਰੁਪਏ, ਦੋ ਦੀ 70 ਹੈ ਜੀ, ਤਿੰਨ ਦੀ 90 ਹੈ ਜੀ। ਇੱਕ ਦੀ 50, ਦੋ ਦੀ 70, ਤਿੰਨ ਦੀ 90 ਜੀ, ਚਾਰ ਦੀ 100, ਸ਼ਿਪਿੰਗ ਚਾਰ ਦੀ 100 ਹੈ ਜੀ। ਆਲ ਇੰਡੀਆ ਡਿਲੀਵਰੀ ਚਾਰਜਸ ਇਹੀ ਰਹਿਣਗੇ। ਕਲਰ ਦੇਖੋ ਜੀ, 5 ਮੀਟਰ ਕੁੜਤਾ ਪਜਾਮਾ ਜੀ, ਪਿਓਰ ਲੀਜੀਬੀ ਦੀ ਕੁਆਲਿਟੀ ਹੈ ਜੀ। ਪੰਜੇ ਕਲਰ ਬਹੁਤ ਪਿਆਰੇ ਨੇ। ਆਹ ਦੇਖੋ, ਪਿਓਰ ਲੀਜੀਬੀ ਦੀ ਕੁਆਲਿਟੀ ਹੈ, ਬਹੁਤ ਸੋਹਣਾ ਕੱਪੜਾ ਹੈ, ਜਮਾਂ ਸੌਫਟ ਕੱਪੜਾ ਜੀ। ਆਹ ਲਓ ਕਲਰ ਦੇਖੋ ਜੀ, ਜਿਵੇਂ ਲਾਈਟ ਸਕਾਈ ਜਿਹਾ ਕਲਰ ਹੈ। ਦੇਖੋ ਜੀ, ਇਹ ਬਹੁਤ ਸੋਹਣੇ ਸੋਹਣੇ ਕਲਰ ਨੇ। ਆਹ ਦੇਖੋ ਜੀ, ਬਿਸਕੁਟੀ ਕਲਰ ਆ ਕੇ ਦੇਖੋ ਜੀ, ਮਤਲਬ ਆਹ ਦੇਖੋ ਕਿੰਨਾ ਸੋਹਣਾ ਕਲਰ ਹੈ, ਸਾਰੇ ਕਲਰ ਬਹੁਤ ਪਿਆਰੇ ਨੇ। ਆਹ ਲਓ ਜੀ, ਮਾਊਸ ਕਲਰ ਜਿਹਾ ਆ ਗਿਆ ਜਿਵੇਂ, ਇਹ ਕਲਰ ਬਹੁਤ ਪਿਆਰੇ ਨੇ। ਸਿਰਫ 350 ਦਾ 5 ਮੀਟਰ ਹੈ ਜੀ। Alisher showroom bhikhi ਤੋਂ ਮਿਲੂਗਾ ਜੀ। ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ।